ਤੇ ਉਹਨੇ ਚੌਂਕੜਾ ਮਾਰ ਲਿਆ ਵੀ ਸਤਿਗੁਰੂ ਜੀ, ਅੱਜ ਅਸੀਂ ਤੁਹਾਡੀ ਹਜ਼ੂਰੀ ਦੇ ਵਿੱਚ ਬੈਠ ਕੇ ਗੁਰੂ ਦੇ ਬਚਨ ਸੁਣਦੇ ਹਾਂ। ਥੋੜੇ ਜਿਹੇ ਦਿਨ ਪਹਿਲਾਂ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਪੁਰਬ ਲੰਘਿਆ, ਤੇ ਮੈਂ ਇੱਕ ਬੇਨਤੀ ਕਰਾਂ, ਜਦੋਂ ਸਤਿਗੁਰੂ ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਗੁਰਮੁਖ ਪਿਆਰਿਓ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਚੱਲ ਕੇ ਪਚੋ ਪੰਜੋਖਰਾ ਸਾਹਿਬ ਜਾਂਦੇ ਆ ਨਾ, ਤੇ ਉੱਥੇ ਜਾ ਕੇ ਵਿਸ਼ਰਾਮ ਕਰਦੇ ਨੇ। ਤੇ ਗੁਰਮੁਖ ਪਿਆਰਿਓ, ਗੁਰੂ ਹਰਕ੍ਰਿਸ਼ਨ ਸਾਹਿਬ ਹੈ ਨਾ ਜਿਹੜੇ, ਉਹਨਾਂ ਦੇ ਜਿਹੜਾ ਨਾਮ ਹੈ ਉਹਦੇ ਵਿੱਚ ਅੱਧਾ ਨਾਮ ਮਾਤਾ ਦਾ ਹੈ ਤੇ ਅੱਧਾ ਪਿਤਾ ਦਾ ਹੈ। ਜਿਵੇਂ ਹਰ ਰਾਏ ਸਾਹਿਬ ਤੇ ਮਹਾਰਾਜ ਦਾ ਹਰ ਤੇ ਕ੍ਰਿਸ਼ਨਾ, ਉਹਨਾਂ ਦੀ ਮਾਤਾ ਦਾ ਨਾਮ ਸੀ ਕ੍ਰਿਸ਼ਨਾ ਕੌਰ, ਕ੍ਰਿਸ਼ਨ ਕੌਰ, ਤੇ ਗੁਰੂ ਹਰ ਰਾਏ ਸਾਹਿਬ ਜੀ ਦਾ ਨਾਮ ਸੀ ਹਰ ਰਾਏ ਸਾਹਿਬ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦੋਨਾਂ ਨੂੰ ਮਿਲਾ ਕੇ ਤੇ ਉਹਨਾਂ ਦਾ ਨਾਮ ਲਿਖਿਆ ਹੈ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ। ਹੁਣ ਗੁਰਮੁਖ ਪਿਆਰੇ, ਉਹਨਾਂ ਦਾ ਨਾਮ ਹੈ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ। ਤੇ ਜਦੋਂ ਸਤਿਗੁਰੂ ਪਾਤਸ਼ਾਹ ਜੀ ਪੰਜੋਖਰਾ ਸਾਹਿਬ ਦੀ ਧਰਤੀ ਤੇ ਗਏ ਨਾ, ਤੇ ਜਦੋਂ ਉੱਥੇ ਜਾ ਕੇ ਗੁਰਮੁਖ ਪਿਆਰਿਓ ਬੈਠੇ ਨੇ, ਤੇ ਇੱਕ ਮੇਰੇ ਵਰਗਾ ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਲਾ ਜਿਹਦਾ ਨਾਮ ਹੈ ਲਾਲ ਚੰਦ, ਉਹ ਆ ਗਿਆ। ਉਹਨੇ ਆ ਕੇ ਬੜਾ ਤੱਤਾ ਹੋਇਆ, ਉਹਨੇ ਬੜੇ ਵੱਡੇ ਵੱਡੇ ਸਵਾਲ ਕੀਤੇ। ਕਹਿਣ ਲੱਗਿਆ ਵੀ ਵੇਖੋ ਕਮਾਲ ਹੈ, ਅਸੀਂ ਤੇ ਸਿੱਧਾ ਹੀ ਸ੍ਰੀ ਕ੍ਰਿਸ਼ਨ ਸਾਹਿਬ ਕਹਿੰਦੇ ਹਾਂ, ਇਹਨਾਂ ਨੇ ਤਾਂ ਨਾਮ ਲਾਇਆ ਸ੍ਰੀ ਹਰਿ ਕ੍ਰਿਸ਼ਨ ਸਾਹਿਬ, ਇਹ ਸ੍ਰੀ ਕ੍ਰਿਸ਼ਨ ਤੋਂ ਵੀ ਵੱਡੇ ਬਣ ਗਏ ਨੇ। ਬਹੁਤ ਸਾਰੀਆਂ ਚਲੋ ਉਹਨੇ ਗੱਲਾਂ ਕਹੀਆਂ। ਤੇ ਮਹਾਰਾਜ ਨੂੰ ਗੁਰੂ ਕੇ ਪਿਆਰਿਆਂ ਨੇ ਆ ਕੇ ਕਿਹਾ, ਸਤਿਗੁਰੂ ਜੀ, ਆ ਇੱਕ ਲਾਲ ਚੰਦ ਨਾਮ ਦਾ ਬ੍ਰਾਹਮਣ ਆਇਆ, ਇਹ ਐਦਾਂ ਐਦਾਂ ਕਹਿੰਦਾ ਹੈ। ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ ਵੀ ਕੀ ਕਹਿੰਦਾ? ਕਹਿਣ ਲੱਗਿਆ ਜੀ ਉਹ ਕਹਿੰਦਾ ਹੈ ਵੀ ਗੁਰੂ ਹਰਕ੍ਰਿਸ਼ਨ ਸਾਹਿਬ ਹੈ ਜਿਹੜੇ, ਉਹ ਸ੍ਰੀ ਕ੍ਰਿਸ਼ਨ ਜੀ ਦੀ ਉਚਾਰਨ ਕੀਤੀ ਹੋਈ ਗੀਤਾ ਦੇ ਅਰਥ ਕਰਨ ਤੋਂ। ਉਹਨਾਂ ਕਿਹਾ ਵੀ ਕੋਈ ਲਿਆ ਫੜ ਕੇ ਬੰਦਾ। ਹੁਣ ਗੁਰਮੁਖ ਪਿਆਰਿਓ, ਇੱਕ ਭੈੜੇ ਜਿਹੇ ਬੰਦੇ ਨੂੰ ਜਿਹੜਾ ਸਰੀਰ ਕਰਕੇ ਵੀ ਸਵਸਥ ਨਹੀਂਗਾ।